ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਆਈਏ ਦੇਖ।
ਵਰਗੀ ਦੇ ਦੇਵੇ ਰੱਬ ਤੈਨੂੰ ਇੱਕ ਧੀ ਦੇ ਦੇਵੇ।
ਦੱਸਦਾ ਤੇਰੇ ਬੁੱਢੇ ਨੂੰ ਮੁੰਡਾ ਮੁਟਿਆਰ ਹੋ ਗਿਆ। Very painful act.
ਕੋਈ ਪੀੜ ਨਾ ਖਾਵੇ, ਉਹਨੂੰ ਕੋਈ ਰੋਗ ਨਾ ਲਾਵੇ। ਉਹ
ਮੇਰੀ ਛਾਤੀ 'ਚ ਲੱਤਾਂ ਮਾਰੋ ਯਾਰ। ਨਾਕਾ ਕੇ ਸਮੁੰਦਰੀ ਜਹਾਜ਼ ਆ।
ਜ਼ਿੰਦਗੀ ਵਿੱਚ ਕਦੇ ਕੋਈ ਸੰਧੂਆਂ ਦਾ ਕੁਲਦੀਪ ਨਾ ਆਵੇ। ਕੋਈ ਮੰਗੂ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਪਲੀਜ਼ ਗਾਲਾਂ ਜ਼ਰੂਰ ਕੱਢੋ। ਜਾ ਨੀ ਸੋਹਣੀਏ, ਰਵਾ ਹੀ ਦਿੱਤਾ ਸੀ। ਨੱਕ ਤਾਂ ਮੇਰਾ ਸਾਲਾ ਅੱਧੇ ਕਿੱਲੇ 'ਚ ਖਿਲਾਰੀ ਬੈਠਾ। ਮੈਂ ਡੀਪੂ ਵਾਲਾ ਬੋਲਦਾ, ਆ ਕੇ ਕਣਕ ਲੈ ਜਾਓ। ਵਿਹੜੇ ਵਾਲੇ ਚੜਾਮਾ। ਜਲਦੀ ਕਰੋ ਬ్రో, ਟਰਾਂਸਫਾਰਮ ਹੀ ਲਾਣੇ ਨੇ। ਵਿਹੜੇ ਵਾਲੀਆਂ ਚੜਾਮਾਂ ਇਕੱਠੀਆਂ ਹੋਈਆਂ ਨੇ। ਮੇਰੀ ਦਾਦੀ ਪਚਾਸੀ ਸਾਲਾਂ ਦੀ ਆ, ਤੁਹਾਡੇ ਤੋਂ ਤਕੜੀ ਆ ਹਲੇ। ਪਿਓ ਨਰੇਗਾ ਤੇ ਤੇ ਪੁੱਤ ਪ੍ਰੈਗਾ ਤੇ। ਚਾਦਰ ਨੂੰ ਰੰਗ ਚੜ ਜਾਣਾ ਕਾਲਿਓ।
ਮਿੱਤਰਾਂ ਦਾ ਕੰਮ ਬਸ ਮੌਜਾਂ ਲੈਣ ਦਾ, ਮੈਂ ਤਗੜਾ ਸ਼ਰਾਬੀ ਖਾਲੀ ਕੀਤੇ ਮੈਂ।
ਵੀਰ ਕਟਿੰਗ ਵਧੀਆ ਪਰ ਮੂੰਹ ਨਹੀਂ। ਭਰਾ ਰੇਗਮਾਲ ਲੈ ਲਈ, ਸਕੈਨਰ ਭੇਜ ਆਪਣਾ ਤੂੰ।
ਤੇ ਤੂੰ ਅੱਖਾਂ ਨਾਲ ਲਾਉਂਦੀ ਫਿਰੇ ਦਿਲ ਤੇ ਨਿਸ਼ਾਨੇ। ਪਾਸ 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 ਕੰਮ ਹੋਇਆ ਬਾਈ।
ਧੱਕੇ ਨਾਲ ਹੀ ਸੋਹਣੇ ਬਣੇ ਜਾਂਦੇ ਆ ਤਾਂ। ਮਜਾਲ ਕੀ ਆ ਫਿਲਟਰ ਨੂੰ ਰੰਗ ਉੱਨੀ ਇੱਕੀ ਕਰਦੇ। ਵੀਰ ਨੂੰ ਫੇਅਰ ਲਵਲੀ ਦੀ ਜ਼ਰੂਰਤ ਆ ਬਸ।
ਉਹ ਬਣਿਆ ਸ਼ਰੀਫ ਦੁਨੀਆ ਨਹੀਂ ਮੰਨਦੀ, ਕੱਢਣਾ ਪਊਗਾ ਕੋਈ ਸੱਪ।
ਡੈਥ ਹੋ ਗਈ ਸੀ ਆਪਣੀ। ਮੈਂ ਡਿਪੂ ਵਾਲਾ ਬੋਲਦਾ ਪਿਆ, ਕਣਕ ਆਈ ਆ, ਫ੍ਰੀ ਚ ਵਾਲੀ ਲੈ ਜਾਓ ਆ ਕੇ।
ਟੱਬਾਂ ਵਿੱਚੋਂ ਕੱਢ ਕੇ ਸੰਦੂਖਾਂ ਵਿੱਚ ਧਰੇ ਬੜਾ ਚਿਰ ਹੋਇਆ।
ਕੋਈ ਗੱਲ ਨਹੀਂ, ਗੋਲੀ ਮਾਰ ਗਿਆ ਸੀ ਕੋਈ। ਸੌਰੀ, ਇਹਨਾਂ ਨਾਲੋਂ ਮੈਂ ਮਾਫੀ ਮੰਗਦਾ ਚੜਾਮਾ ਦਾ ਪੰਜਾਬ ਤੋਂ।
ਕੱਢਣਾ ਪਊਗਾ ਕੋਈ ਸੱਪ ਲੱਗਦਾ, ਟੱਬਾਂ ਵਿੱਚੋਂ ਕੱਢ ਕੇ ਸੰਦੂਖਾਂ ਵਿੱਚ।
ਸ਼ਰਮ ਸਾਲੀ ਸਾਨੂੰ ਆਉਂਦੀ ਆ ਇਹਨਾਂ ਨੂੰ ਵੇਖ ਕੇ, ਮੋਰ ਜੇ ਪਹਾੜੀ ਤਿੱਤਰ ਜੇ।
ਕਿਸੇ ਨਾ ਮਿਲਦੀ ਨਾ ਰੋਟੀ ਰੋਟੀ ਜੁੜਦੀ, ਕਿਸੇ ਨਾਲ
ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜੂ? ਚਾਂਬਲਿਆ ਫਿਰਦਾ ਹਰਾਮ ਜਿਆਦਾ।
ਰੋਟੀ ਜੁੜਦੀ ਸਹੁਰੇ ਮੱਖਣ ਮਲਾਈਆਂ ਰਹਿਣੀਆਂ ਸਦਾ ਹੀ ਹਾਲਾਤ।
ਰੈਸਟੋਰੈਂਟ ਨਾਲ ਵੀਰ ਵਾਲੇ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਅੱਗੋਂ ਰੋਟੀ ਚੁੱਕ ਲੋ। ਜਦੋਂ ਮੇਰਾ ਦੋਸਤ ਪਹਿਲੀ ਵਾਰ ਹੋਟਲ 'ਚ ਖਾਣ ਆਇਆ ਹੋਵੇ।
ਨਹੀਂ ਮਾੜੇ ਬੰਦੇ ਤੇ ਕਿਹੜੇ ਬੰਦਿਆਂ ਚੜਾਈਆਂ ਰਹਿਣੀਆਂ।
ਇਹਨੂੰ ਬੰਨ ਲਓ ਕੋਈ, ਹਲਕਿਆ ਪਿਆ ਇਹ ਤਾਂ। ਕਹਿੰਦਾ ਸਦਾ ਹੀ ਹਾਲਾਤ ਰਹਿੰਦੇ ਮਾੜੇ ਬੰਦੇ ਦੇ।
ਵੇ ਹੀਰੇ ਕੋਕੇ ਵਿੱਚ ਜਿਹੜੇ ਪੰਜ ਛੇ ਮੈਥੋਂ
ਲੱਕ ਮਾਰਨ ਨੂੰ ਫਿਰਦਾ ਪਰ ਮਜਬੂਰ ਏ ਅੱਜ। ਤੇਰਾ ਵੀ ਵਿਆਹ ਹੋਇਆ, ਮੈਨੂੰ ਤਾਂ ਹੁਣ ਪਤਾ ਲੱਗਾ।
ਵਾਰ ਤੇ ਤੂੰ ਗੁੱਟੀਆਂ ਗਰੇ, ਤੇਰੀ ਲੱਖਾਂ ਵਿੱਚ ਆਉਂਦੀ ਜੱਟਾ ਪੇ।
ਅੱਜ ਤਾਂ ਜੁੱਗ ਨੂੰ ਜੁੱਗ ਟੱਕਰਿਆ ਏ, ਨਾ ਦਾੜੀ ਨਾ ਮੁੱਛ, ਮੇਰਾ ਧੀਆਂ ਵਰਗਾ ਪੁੱਤ।
ਉਹ ਜੇਬ ਢਿੱਲੀ ਕਰ ਕਿਰਸ ਦਿਖਾ।
ਦੋਵੇਂ ਭੈਣਾਂ ਲੱਗਦੀਆਂ ਨੇ ਇਹ ਤਾਂ। ਉਹ ਲੱਕ ਮਾਰਨ ਨੂੰ ਤਰਸੀ ਜਾਂਦਾ ਏ।
ਲੋਕੀ ਕਰਦੇ ਕਿਉਂ ਬਦਨਾਮ ਤੈਨੂੰ?
ਕਿਉਂਕਿ ਸਿਖਰਾਂ ਤੇ ਆ ਨਾਮ ਕੁੜੇ।
ਜਾਪਾਨੀ ਖੁਸਰਾ। ਫੇਸਬੁੱਕ ਤੇ ਪਾਇਆ ਕਰ ਵੀਡੀਓ ਬਾਈ ਭੈਣੇ, ਕਿਉਂਕਿ ਮੈਂ ਚਲਾਉਂਦਾ ਨਹੀਂ।
ਤੇ ਆ ਨਾਮ ਕੁੜੇ।
ਨਾਮ ਚੱਲਦਾ ਕਾਹਤੋਂ ਸਿਖਰਾਂ ਤੇ?
ਕੰਡੇ ਕੱਢਿਆ ਸ਼ਰੇ।
ਪੁਰਾਣੇ ਜ਼ਮਾਨੇ ਦੇ ਰੰਗੀਨ ਟੀਵੀ ਦੀ ਕਾਪੀ। ਜੇ ਆਨਲਾਈਨ ਰਿੱਟਾ ਰੋੜਾ ਮਾਰਨ ਦਾ ਪ੍ਰਬੰਧ ਹੁੰਦਾ, ਮੈਂ ਸਿਰ ਖੋਲ ਦੇਣਾ ਸੀ ਇਹਨਾਂ ਦਾ।
ਕੱਢਿਆ ਸ਼ਰੇਆਮ ਕੁੜੇ।
ਅੱਖਾਂ ਚੜੀਆਂ ਕੀ ਸ਼ੱਕ ਦੇ।
ਸਮਾਂ।
ਸਾਲਾ ਬੰਦਾ ਮੂੰਹ ਆ ਜਾ ਕਰਦਾ ਕੀ ਆ, ਸਾਲਾ ਮੋਡੀਫਾਈ ਖੁਸਰਾ।
ਸੌ ਲੱਗੇ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਆਓ ਕੀ ਦੱਸਾਂ ਕੁੜੇ, ਮੇਰਾ ਵੀ ਨਹੀਂ ਲੱਗਦਾ।
ਆ ਤਾਂ ਗਜਾ ਇਹਨਾਂ ਕਰਕੇ ਬੰਨਣਾ ਪੈਂਦਾ ਕੰਪਨੀਆਂ ਵਾਲਿਆਂ ਨੂੰ। ਰੱਖਦੇ ਚੁੱਪ ਕਰਕੇ, ਡਿੱਗ ਪਿਆ ਅਗਲੇ ਨੇ ਤੇਰਾ ਗੁਰਦਾ ਕੱਢ ਲੈਣਾ।
ਲੱਗਦਾ।
ਹਾਏ ਸੌ ਲੱਗੇ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਆਓ ਕੀ ਦੱਸਾਂ ਕੁੜੇ, ਮੇਰਾ ਵੀ ਨਹੀਂ ਲੱਗਦਾ।
ਰੀਲ ਬਣ ਗਈ ਹੁਣ, ਰੱਖ ਦੇ ਫੋਨ। ਚੱਲ ਬਣ ਗਈ ਰੀਲ, ਰੱਖ ਦੇ ਹੁਣ।
ਸੌ ਵਾਰੀ ਦਿਨ ਚ ਕੁੜੇ।
ਹੈਲੋ ਹਾਂਜੀ, ਕਿੱਥੇ ਮਾਲਕ?
ਵਿਹੜੇ ਵਾਲੇ ਚੱਕ ਕੇ ਰੱਖੋ ਕੰਮ ਬਸ। ਖਾਲੀ ਖਾਲੀ ਜ਼ਿੰਦਗੀ ਵਿੱਚ ਕੰਜਰਾਂ ਨੇ ਮੇਲਾ ਲਾ ਰੱਖਿਆ। ਬੀਬਾ ਰੱਖ ਦੇ, ਜੇ ਡਿੱਗ ਗਿਆ ਤੇਰਾ ਖੈੜਾ ਨਹੀਂ ਛੁੱਟਣਾ।
ਸਾਰੇ ਕੱਲੇ ਨੇ ਮੈਦਾਨ ਹੋਇਆ ਗੱਭਰੂ ਜਵਾਨ, ਚੁੱਗ ਬੂਰੀਆਂ ਮੱਚਾ ਦੇ।
ਘੋੜਿਆ ਤੇਰੇ ਚ ਹੌਸਲੇ ਨੇ ਪੁੱਤਰ ਓਏ। ਵੀਰ ਗੁੱਸਾ ਨਾ ਕਰੀ, ਚੋਰ ਲੱਗ ਰਿਹਾ ਮੈਨੂੰ।
ਦੇ ਟੋਕੇ ਕਿਹੜਾ ਜੰਮ ਪਿਆ ਸੂਰਮਾ।
ਜਿਗਰੇ ਦੀ ਲੋੜ ਆ ਬੇਇੱਜ਼ਤੀ ਕਰਵਾਉਣ ਲਈ। ਕਿਹੜੇ ਕੰਮੀ ਪਿਆ, ਜਾ ਕੇ ਚੋਰੀਆਂ ਚੂਰੀਆਂ ਕਰ ਮੇਰਾ ਵੀਰ। ਸੂਰਮਾ ਨਾ ਨਾ ਚੂਰਮਾ।
ਆਓ ਬਿਰਤੀ ਤੋਂ ਸਾਧ ਜਾਨ ਸਾਨ ਵਰਗੀ ਇੰਡਸਟਰੀ।
ਸਾਲੇ ਦੇ ਇੱਕ ਵਾਰੇ ਹੱਥ ਤੋੜੋ, ਕੌੜਾ ਬਹੁਤ ਹੁੰਦਾ ਪਤੰਦਰ ਇੱਕ ਤਾਂ।
ਇੰਡਸਟਰੀ ਚ ਠੁੱਕ ਸਲਮਾਨ ਵਰਗੀ, ਛੇ ਫੁੱਟਾ ਸੈਮੀ ਬਾਰਾਂ ਬੋਰ।
ਹੋ ਗਈ ਐਂਟਰੀ ਬਿਗ ਬੌਸ ਚ। ਮੈਨੂੰ ਲੱਗਦਾ ਕੁੱਬ ਪੈ ਗਿਆ ਯਕਦਮ।
ਸੈਮੀ ਬਾਰਾਂ ਬੋਰ ਵਰਗਾ ਨੀ, ਟੇਢੀ ਪੱਗ ਬੰਨੇ ਟੇਪੀ ਚੰਦ ਮਾਨ ਵਰਗੀ।
ਮੁੱਖ ਮਹਿਮਾਨ ਤੋਂ ਆਉਣ ਤੋਂ ਪਹਿਲਾਂ ਫੀਲਿੰਗ ਲੈਂਦਾ ਹਰਾਮਜ਼ਾਦਾ। ਮੂੰਹ ਨਾਲੋਂ ਵੱਡੇ ਕਾਲਰ ਆ ਇਹਦੇ।
ਚਾਰ ਵਜੇ ਉੱਠ ਧਾਰਾਂ ਕੱਢਦੀ, ਜਦੋਂ ਚੁੱਲ੍ਹੇ ਅੱਗੇ ਬੈਠ ਪਈਆਂ ਰੋਟੀਆਂ ਪਕਾਉਣੀਆਂ।
ਤੇਰੀ ਮਹਿੰਦੀ ਕਦੇ ਨਹੀਂ ਲਹਿੰਦੀ। ਚੂੜਾ ਤਾਂ ਨਾਲ ਜੱਟੀ ਦੇ ਨਰਕਾਂ ਨੂੰ ਜਾਊਗਾ।
ਤੇ ਕਹੇਂਗੀ ਕਿ ਜ਼ਿੰਦਗੀ ਚੋਂ ਰਸ ਗਈ, ਚੁੱਲ੍ਹੇ ਅੱਗੇ ਬੈਠ ਪਈਆਂ ਰੋਟੀਆਂ।
ਸਦਾ ਸੁਹਾਗਣ ਰਹੋ। ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਐ ਇਹ ਤਾਂ। ਮੈਨੂੰ ਲੱਗਾ ਉਹ ਵਿਚਾਰਾ ਫਸ ਗਿਆ ਵਾ।
ਅੱਥਰੀ ਮੈਂ ਜੱਟੀ, ਤੂੰ।
ਮਲੰਗ ਬਾਣੀਆਂ ਵੇ ਵੀ ਕੋਈ ਰੱਬ ਦਾ ਏ ਰੰਗ।
ਪਹਿਲਾਂ ਸਿੱਧੀ ਤਰ੍ਹਾਂ ਖੜ ਕੇ ਦੱਸ, ਗੱਲ ਕੀ ਹੋਈ ਆ? ਕਰਦੀ ਕੀ ਆ ਚਿੜੀ ਜੀ?
ਵੀ ਕੋਈ ਰੱਬ ਦਾ ਏ ਰੰਗ ਹਾਣੀਆਂ, ਜਿਹਨੇ ਪਾਤੀ ਪ੍ਰੀਤ ਤੇਰੀ ਮੇਰੀ।
ਪਹਿਲਾਂ ਤਾਂ ਮਾੜੀ ਮੋਟੀ ਸਹੀ ਲੱਗਦੀ ਸੀ, ਹੁਣ ਤਾਂ ਜਮਾਂ ਜਲੂਸ ਹੀ ਕੱਢਿਆ। ਨੱਚਣਾ ਨਹੀਂ ਆਉਂਦਾ ਪਰ ਸ਼ਰਮ ਤਾਂ ਆਉਂਦੀ ਹੋਊ।
ਪਾਤੀ ਪ੍ਰੀਤ ਤੇਰੀ ਮੇਰੀ ਵੇ, ਜਿਹਨੇ ਪਾਤੀ ਪ੍ਰੀਤ ਤੇਰੀ ਮੇਰੀ।
ਕੋਰੀਅਨ ਜੋਕ ਦੇਖ ਲੋ। ਤੇਰਾ ਪੂਰਾ ਟੱਬਰ ਮਲੰਗ ਲੱਗਦਾ ਮੈਨੂੰ।
ਦੀਵਾਲੀ ਮਨਾਉਣੀ ਹਾਂ, ਹੱਡੀਆਂ ਦੇ ਪਟਾਕੇ ਚੱਲੀ ਜਾਂਦੇ, ਘਰ ਤੈਨੂੰ ਸਾਡੇ ਨਾਲ ਕੋਈ ਤਰਸ ਨਹੀਂ ਆਉਂਦਾ।
ਇਹਦੇ ਤੋੜੇ ਨੂੰ ਕਿੰਨੇ ਅੱਗ ਲਾ ਦਿੱਤੀ? ਤਰਸ ਤਾਂ ਮੈਨੂੰ ਤੇਰੇ ਘਰਦਿਆਂ ਤੇ ਆਉਂਦਾ, ਉਹ ਬਾਹਰ ਕਿੱਦਾਂ ਨਿਕਲਦੇ ਹੋਣੇ ਵਿਚਾਰੇ। ਗੱਲ ਕੀ ਹੋਈ ਆ ਵੀਰ, ਦੱਸ ਮੇਰਾ ਭਰਾ।
ਨੂੰ ਵੀ ਕੋਈ ਪਟਾਕਾ ਚਾਹੀਦਾ ਆ, ਜਿਹਨਾਂ ਕੋਲ ਪਟਾਕਾ ਹੈਗਾ ਨਾ, ਮੱਥੇ ਗੋਲੀਆਂ ਮਾਰਨੀਆਂ ਜੀ ਆ ਗਏ ਤਾਂ ਮੂਹਰੇ।
ਬਾਈ, ਪਹਿਲਾਂ ਖੜ ਕੇ ਦੱਸ ਗੱਲ ਕੀ ਹੋਈ ਆ। ਠੰਡੇ ਹੋਵੋ ਸੂਬਾ ਸਰਹੰਦ ਜੀ। ਮੈਂਟਲ ਕੇਸ ਆਏ ਵਿਚਾਰਾ।
ਤੈਨੂੰ ਛੱਡ ਕੇ, ਤੈਨੂੰ ਛੱਡ ਕੇ, ਤੈਨੂੰ ਛੱਡ ਕੇ ਜੇ
ਧੱਕੇ ਨਾਲ ਕਿਊਟ ਬਣੀ ਜਾਂਦੀ ਮੱਝ ਜੀ। ਕਿੱਡਾ ਮੂੰਹ ਆ ਇਹਦਾ।
ਵੇਖਾਂ ਮਰ ਜਾਵਾਂ, ਜੇ ਬਦਲਾਂ ਜ਼ਮੀਨ ਦਾ।
ਪਰ ਇਹ ਤਾਂ ਤੁਸੀਂ ਪਹਿਲੇ ਨੂੰ ਵੀ ਕਿਹਾ ਸੀ, ਇਹ ਤਾਂ ਤੀਜਾ ਵਾ। ਐਨੀ ਕਿਊਟ ਹੈ ਨਹੀਂ ਜਿੰਨੀ ਬਣਦੀ ਆ ਤੂੰ।
ਤੇਰੀ ਮੰਜ਼ਲੀ ਤੇ ਲੱਗੀ ਹੋਈ।
ਓਏ, ਚੀਜ਼ ਕੀ ਆ ਯਾਰ? ਜਿੰਨਾ ਮਰਜੀ ਕਿਊਟ ਬਣ ਲਾ, ਰਹਿਣਾ ਤੂੰ ਮੱਝ ਹੀ ਆ। ਮੈਂ ਸੁਣਿਆ ਇਹ ਚੂੜੇ ਦਾ ਰੰਗ ਫਿੱਕਾ ਪੈਣ ਤੇ ਘਰਵਾਲਾ ਬਦਲ ਦਿੰਦੀ ਆ।
ਅੱਥਰੀ ਮੈਂ ਜੱਟੀ, ਤੂੰ ਮਲੰਗ ਬਾਣੀਆਂ ਵੇ ਵੀ ਕੋਈ।
ਸੱਪ ਲੜ ਜਾਣਾ ਪਾਥੀ ਜੀ, ਜੇ ਕਿਤੇ ਬਿਨਾਂ ਫਿਲਟਰ ਤੋਂ ਪਾਤੀ ਵੀਡੀਓ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਹਾਈਪ ਦੀ ਆਪਸ਼ਨ ਹੈ ਤਾਂ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.